ਵਾਹਿਗੁਰੂ ਜੀ, ਪਹਿਲਾਂ ਤਾਂ ਤੁਸੀਂ ਇਹ ਭੈਣ ਦਾ ਫੇਸ ਦੇਖੋ। ਇਸ ਭੈਣ ਬੜੇ ਹੀ ਮੰਦੀ ਹਾਲਾਤ ਸਾਡੇ ਕੋਲ ਪਹੁੰਚੇ ਆ। ਹੁਣ ਭੈਣ ਆ ਸਾਡੇ ਗੁਰਲੀਨ ਭੈਣ ਹੋਣੀ ਪਹੁੰਚੇ ਨੇ ਸਾਡੇ ਕੋਲ ਲੈ ਕੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ ਕਾਰਨ ਇਹ ਹੈ ਕਿ ਇਹ ਭੈਣ ਆਪਣੇ ਪਰਿਵਾਰ 'ਚ ਪਹੁੰਚ ਸਕੇ, ਕਿਉਂਕਿ ਤੁਹਾਨੂੰ ਪਤਾ ਕਿ ਹਾਲਾਤ ਬਹੁਤ ਹੀ ਮਾੜੇ ਨੇ, ਖਾਸ ਕਰਕੇ ਲੇਡੀਜ਼ ਵਾਸਤੇ। ਇਸ ਕਾਰਨ ਸਾਰੇ ਵੀਰ ਇੱਕ ਵੱਡੀ ਸੇਵਾ, ਇਹ ਸਭ ਤੋਂ ਵੱਡੀ ਸੇਵਾ ਵਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਵੀ ਤੁਹਾਡੀ ਘਰ ਬੈਠੇ ਹੀ ਸੇਵਾ ਵਾ। ਤੇ ਪਲੀਜ਼ ਜੇ ਪ੍ਰਸ਼ਾਸਨ ਸਾਨੂੰ ਸਪੋਰਟ ਕਰ ਸਕਦੇ ਆ ਸੇਵਾ ਵਿੱਚ, ਤੇ ਤੁਸੀਂ ਵੀ ਸਾਨੂੰ ਸਪੋਰਟ ਕਰੋ, ਜਿਹਦੇ ਨਾਲ ਇਹ ਪਰਿਵਾਰ ਵਿੱਚ ਪਹੁੰਚ ਸਕੇ। ਔਰ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਬੋਰਡ ਤੇ ਨੰਬਰ ਦੇਖ ਹੀ ਰਹੇ ਹੋ। ਇਸ ਬੋਰਡ ਤੇ ਤੁਸੀਂ ਸੇਵਾਵਾਂ ਨਿਭਾ ਸਕਦੇ ਹੋ ਜਦੋਂ ਮਰਜ਼ੀ ਸਾਨੂੰ ਇਹ ਡਿਊਟੀ ਦੇਣ ਵਾਸਤੇ। ਔਰ ਕੋਸ਼ਿਸ਼ ਕਰੋ ਕਿ ਇੱਧਰ ਦੀਆਂ ਰੂਹਾਂ ਨੂੰ ਮੌਜੂਦ, ਕੋਸ਼ਿਸ਼ ਕਰੋ ਸਾਨੂੰ ਕਾਲ ਕਰਕੇ ਮੈਸੇਜ ਦਿਆ ਕਰੋ, ਕਿਉਂਕਿ ਇਹ ਰੱਬੀ ਰੂਹਾਂ ਨੇ ਜੇ ਪਰਿਵਾਰ 'ਚ ਪਹੁੰਚ ਸਕਣ। ਤੁਸੀਂ ਨੰਬਰ ਮੇਰਾ ਨੋਟ ਵੀ ਕਰ ਸਕਦੇ ਹੋ, ਜੋ ਕਿ ਇਹਨੂੰ ਪਰਿਵਾਰ 'ਚ ਪਹੁੰਚਾਉਣ ਵਾਸਤੇ ਜਦੋਂ ਪਹੁੰਚਾ ਦਾਂਗੇ ਅਸੀਂ ਤੁਹਾਨੂੰ ਮੈਸੇਜ ਦੱਸਾਂਗੇ, ਤੁਹਾਨੂੰ ਕਾਲ ਕਰਾਂਗੇ। ਪਹਿਲਾਂ ਤਾਂ ਨੰਬਰ ਨੋਟ ਕਰਿਓ ਸਾਡਾ ਵੀ 7696147669। ਦਾਸ ਦੀਆਂ ਇੰਨੀਆਂ ਹੀ ਸੇਵਾਵਾਂ ਨਿਭਾਉਂਦਾ ਆਇਆ। ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਜੋ ਕਿ ਜਿੱਦਾਂ ਭੈਣ ਹੋਣਾਂ ਨੇ ਸਾਡੇ ਕੋਲ ਸੇਵਾ ਨਿਭਾਈ ਆ।